ਹੁਣ ਫ੍ਰੀ ਵਿੱਚ ਸੁਰੱਖਿਆ ਲੈਣ ਵਾਲੇ ਸਾਵਧਾਨ ਹੋ ਜਾਣ, ਹੁਣ ਪੱਲਿਓਂ ਪੈਸੇ ਦੇਣੇ ਪੈ ਸਕਦੇ ਨੇ। ਤਕਰੀਬਨ ਝੂਠ ਬੋਲ ਕੇ ਜਾਂ ਫਿਰ ਇੱਕ ਦੂਜੇ ਦੇ ਖਿਲਾਫ ਨਫ਼ਰਤ ਬੋਲ ਕੇ ਬਹੁਤਿਆਂ ਨੇ ਸੁਰੱਖਿਆ ਲਈ ਹੈ। ਖੁਦ ਨੂੰ V I P ਸਮਝਣ ਵਾਲੇ ਹੁਣ ਸੰਭਲ ਜਾਣ, ਪੰਜਾਬ ਪੁਲਿਸ ਤੁਹਾਡੇ ਤੋਂ ਹੁਣ ਪੈਸੇ ਵਸੂਲੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਇੱਕ ਸਵਾਲ ਕੀਤਾ ਸੀ ਕਿ ਪੰਜਾਬ ਦੇ ਵਿੱਚ ਕਿੰਨੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਸੁਰੱਖਿਆ ਦਿੱਤੀ ਜਾ ਰਹੀ ਹੈ ਤੇ ਉਹਨਾਂ ਤੋਂ ਕੀ ਵਸੂਲਿਆ ਜਾ ਰਿਹਾ ਹੈ, ਉਹਨਾਂ ਤੋਂ ਇਹ ਸੇਵਾਵਾਂ ਦੇ ਲਈ ਕੀ ਪੈਸੇ ਲਏ ਜਾ ਰਹੇ ਨੇ ਜਾਂ ਫਿਰ ਕੋਈ ਹੋਰ ਸੇਵਾ ਲਈ ਜਾ ਰਹੀ ਹੈ। ਤਾਂ ਇਸ ਸਭ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਇੱਕ S O P, standard operating procedure, ਇਸ ਨੂੰ ਤਿਆਰ ਕੀਤਾ ਹੈ, ਹਾਈ ਕੋਰਟ ਦੇ ਵਿੱਚ ਸਬਮਿਟ ਹੋਇਆ। ਉਸ ਨੂੰ ਲੈ ਕੇ ਹਾਈ ਕੋਰਟ ਨੇ ਵੀ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਹੁਣ ਜ਼ਰਾ ਇੱਕ ਦੂਜੇ ਦੇ ਖਿਲਾਫ ਸੰਭਲ ਕੇ ਬੋਲਿਓ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਨਫ਼ਰਤੀ ਭਾਸ਼ਣ ਦੇ ਕੇ, ਕਿਸੇ ਨੂੰ ਗਾਲਾਂ ਕੱਢ ਕੇ, ਕਿਸੇ ਨਾਲ ਲੜਾਈ ਕਰਕੇ ਸੁਰੱਖਿਆ ਲੈ ਸਕਦੇ ਹੋ, ਤਾਂ ਉਹ ਸੌਖੀ ਨਹੀਂ ਹੋਵੇਗੀ। ਤੁਹਾਨੂੰ ਉਹਦੇ ਲਈ ਪੈਸੇ ਦੇਣੇ ਪੈ ਸਕਦੇ ਨੇ, ਪੈਸੇ ਇੰਨੇ ਕਿ ਤੁਹਾਡਾ ਮੂੰਹ ਖੁੱਲਿਆ ਰਹਿ ਜਾਏ। ਜੋ ਇਹ ਪ੍ਰੋਸੀਜਰ ਤਿਆਰ ਕੀਤਾ ਗਿਆ ਹੈ, ਉਸ ਮੁਤਾਬਕ ਤਕਰੀਬਨ ਜਿਨ੍ਹਾਂ ਦੀ ਤਨਖਾਹ ਤਿੰਨ ਲੱਖ ਰੁਪਏ ਪ੍ਰਤੀ ਮਹੀਨਾ ਹੈ ਜਾਂ ਫਿਰ ਉਹਨਾਂ ਦੇ ਕੁੱਲ ਮਿਲਾ ਕੇ ਐਸੈਟ ਤਿੰਨ ਕਰੋੜ ਤੋਂ ਵੱਧ ਦੇ ਬਣਦੇ ਨੇ, ਤਾਂ ਉਹਨਾਂ ਨੂੰ ਜਾਂ ਤਾਂ ਪੱਚੀ ਪ੍ਰਤੀਸ਼ਤ ਜਾਂ ਫਿਰ ਜਿੰਨੇ ਟੋਟਲ ਐਸੈਟ ਹੈ ਉਹਨਾਂ ਦੇ ਵਿੱਚੋਂ ਦੋ ਪੁਆਇੰਟ ਪੰਜ ਫੀਸਦੀ, ਯਾਨੀ ਕਿ ਜੋ ਵੀ ਇਹਨਾਂ ਦੋਵਾਂ ਵਿੱਚੋਂ ਵੱਧ ਹੋਵੇਗਾ, ਓਨੀ ਰਕਮ ਅਦਾ ਕਰਨੀ ਪਵੇਗੀ। ਜੇਕਰ ਤੁਸੀਂ ਕਿਸੇ ਦੇ ਖਿਲਾਫ ਬਿਆਨ ਦਿੱਤਾ ਹੈ, ਤੁਸੀਂ ਥਾਣੇ ਗਏ ਹੋ, ਥਾਣੇ ਜਾ ਕੇ ਸੁਰੱਖਿਆ ਮੰਗੀ ਹੈ, ਜੇਕਰ ਤੁਹਾਨੂੰ ਦੋ ਜਵਾਨ ਸੁਰੱਖਿਆ ਵਿੱਚ ਦੇ ਦਿੱਤੇ ਗਏ ਨੇ, ਤਾਂ ਤੁਹਾਨੂੰ ਤਕਰੀਬਨ ਉਹਨਾਂ ਦੇ ਸਵਾ ਲੱਖ ਤੋਂ ਲੈ ਕੇ ਡੇਢ ਲੱਖ ਰੁਪਈਆ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਅਦਾ ਕਰਨਾ ਪਵੇਗਾ। ਜੀ ਹਾਂ, ਬਿਲਕੁਲ ਸਵਾ ਲੱਖ ਤੋਂ ਡੇਢ ਲੱਖ ਦੇ ਕਰੀਬ ਇਹ ਰਕਮ ਬਣੇਗੀ ਇੱਕ ਜਵਾਨ ਦੀ। ਯਾਨੀ ਕਿ ਜੇ ਤੁਸੀਂ ਦੋ ਜਵਾਨ ਸੁਰੱਖਿਆ ਦਸਤੇ ਵਿੱਚ ਲਏ ਨੇ, ਤਾਂ ਤਕਰੀਬਨ ਉਹਨਾਂ ਦਾ ਜੋ ਰਕਮ ਹੈ ਢਾਈ ਲੱਖ ਦੇ ਕਰੀਬ ਤੁਹਾਨੂੰ ਬਣ ਜਾਏਗੀ। ਤੇ ਉਸੇ ਨੂੰ ਲੈ ਕੇ ਹੁਣ ਇਹ ਸਾਰੀ ਜੋ ਡਰਾਫਟ ਹੈ ਤਿਆਰ ਹੋ ਚੁੱਕਿਆ ਹੈ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਹੁਕਮ ਵੀ ਕਰ ਦਿੱਤੇ ਗਏ ਨੇ। ਪਰ ਦੇਖਣਾ ਇਹ ਹੋਵੇਗਾ ਕਿ ਜਿਨ੍ਹਾਂ ਵੱਲੋਂ ਸੁਰੱਖਿਆ ਲਈ ਗਈ ਹੈ ਤੇ ਜਿਨ੍ਹਾਂ ਵੱਲੋਂ ਸੁਰੱਖਿਆ ਲੈਣ ਦੀ ਅਰਜ਼ੀਆਂ ਦਿੱਤੀਆਂ ਗਈਆਂ ਨੇ, ਉਸ ਦੀ ਸਮੀਖਿਆ ਕਿਵੇਂ ਕੀਤੀ ਜਾਂਦੀ ਹੈ। ਪੰਜਾਬ ਵਿੱਚ ਇਸ ਵੇਲੇ ਤਕਰੀਬਨ ਨੌ ਸੌ ਤੋਂ ਵੱਧ ਲੋਕ ਨੇ ਜੋ ਖੁਦ ਨੂੰ V I P ਸਮਝਦੇ ਨੇ, ਸਰਕਾਰੀ ਸੁਰੱਖਿਆ ਲਈ ਹੋਈ ਹੈ, ਪਰ ਤੀਹ ਤੋਂ ਪੈਂਤੀ ਦੇ ਕਰੀਬ ਹੀ ਅਜਿਹੇ ਲੋਕ ਨੇ ਜੋ ਇਸ ਸੁਰੱਖਿਆ ਲਈ ਖੁਦ ਤੋਂ ਪੈਸੇ ਅਦਾ ਕਰਦੇ ਨੇ, ਕਿਉਂਕਿ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਜੋ ਸੁਰੱਖਿਆ ਪ੍ਰਦਾਨ ਕੀਤੀ ਜਾ ਰਹੀ ਹੈ, ਉਹਨਾਂ ਕਾਂਸਟੇਬਲਸ ਦੀ ਤਨਖਾਹ ਵੀ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ, ਜਿਸ ਨਾਲ ਸਰਕਾਰੀ ਖਜ਼ਾਨੇ ਦੇ ਉੱਤੇ ਬਹੁਤ ਜੋ ਵਾਧੂ ਦਾ ਬੋਝ ਪੈ ਰਿਹਾ ਹੈ। ਪਰ ਹੁਣ ਇਸ ਸਾਰੇ ਮਾਮਲੇ ਵਿੱਚ ਜੋ ਹਾਈ ਕੋਰਟ ਨੇ ਸਖਤ ਐਕਸ਼ਨ ਲਿਆ, ਇਸ ਤੋਂ ਭਾਵ ਕਿ ਜਿਨ੍ਹਾਂ ਨੇ ਵੀ ਸੁਰੱਖਿਆ ਲਈ ਹੈ ਉਹਨਾਂ ਨੂੰ ਹੁਣ ਪੈਸੇ ਅਦਾ ਕਰਨੇ ਪੈਣਗੇ। ਇਸ ਸਭ ਨੂੰ ਲੈ ਕੇ ਤਿੰਨ ਕੈਟੇਗਰੀਆਂ ਬਣਾਈਆਂ ਗਈਆਂ ਨੇ: ਸਿਆਸਤਦਾਨ, ਇੱਕ ਧਾਰਮਿਕਵਾਦ ਵਾਲੇ ਲੋਕ ਅਤੇ ਨਾਲ ਹੀ ਦੂਜੇ ਸੈਲੀਬ੍ਰਿਟੀ, ਯਾਨੀ ਕਿ ਸਿੰਗਰ ਜਾਂ ਫਿਰ ਅਦਾਕਾਰ ਜੋ ਵੀ ਹੋਣਗੇ, ਤੇ ਜੋ ਵੀ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਲੋਕ ਨੇ, ਯਾਨੀ ਕਿ ਜੋ ਇੱਕ ਦੂਜੇ ਦੇ ਖਿਲਾਫ ਨਫ਼ਰਤੀ ਭਾਸ਼ਣ ਦਿੰਦੇ ਨੇ, ਲੜਾਈਆਂ ਕਰਵਾਉਂਦੇ ਨੇ, ਜਾਣ ਬੁੱਝ ਕੇ ਗੱਲਾਂ ਕਰਦੇ ਨੇ, ਤੇ ਉਹ ਲੋਕ ਜਾਂ ਸੈਲੀਬ੍ਰਿਟੀਜ਼ ਜੋ ਖੁਦ ਨੂੰ ਕਿਸੇ ਜਗ੍ਹਾ ਤੇ ਜਾਣ ਲਈ ਸੁਰੱਖਿਆ ਦਸਤਾ ਭਾਲਦੇ ਨੇ ਉਹ ਲੋਕ, ਜਾਂ ਫਿਰ ਸਿਆਸਤਦਾਨ ਜਾਂ ਅਜਿਹੇ ਸਿਆਸਤਦਾਨ ਜਿਨ੍ਹਾਂ ਦਾ ਕੋਈ ਪਾਰਟੀ ਵਿੱਚ ਵੱਡਾ ਅਹੁਦਾ ਨਹੀਂ ਹੈ ਫਿਰ ਵੀ ਸੁਰੱਖਿਆ ਮੰਗਦੇ ਨੇ। ਇਸ ਸਭ ਨੂੰ ਲੈ ਕੇ ਪੰਜਾਬ ਪੁਲਿਸ ਨੇ ਇੱਕ ਖਰੜਾ ਵੀ ਤਿਆਰ ਕੀਤਾ ਹੋਇਆ ਕਿ ਸਮੀਖਿਆ ਕੀਤੀ ਜਾਵੇਗੀ। ਹਾਲਾਂਕਿ ਜੋ ਲੋਕ ਪੈਸੇ ਨਹੀਂ ਦੇ ਸਕਦੇ, ਉਹਨਾਂ ਦਾ ਥ੍ਰੈਟ ਲੈਵਲ ਜ਼ਿਆਦਾ ਹੈ, ਉਹਨਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ, ਉਹਨਾਂ ਨੂੰ ਸੁਰੱਖਿਆ ਫਿਰ ਵੀ ਮੁਹੱਈਆ ਕਰਵਾਈ ਜਾਵੇਗੀ। ਪਰ ਹਰ ਤੀਸਰੇ ਮਹੀਨੇ ਦੇ ਵਿੱਚ ਇਸ ਸੁਰੱਖਿਆ ਦਸਤੇ ਦੀ ਸਮੀਖਿਆ ਕੀਤੀ ਜਾਵੇਗੀ, ਤੁਹਾਡੇ ਥ੍ਰੈਟ ਲੈਵਲ ਦੀ ਸਮੀਖਿਆ ਕੀਤੀ ਜਾਵੇਗੀ, ਜਿਸ ਤੋਂ ਬਾਅਦ ਜੇ ਥ੍ਰੈਟ ਲੈਵਲ ਘੱਟ ਹੋਇਆ ਤਾਂ ਇਹ ਸੁਰੱਖਿਆ ਦਸਤਾ ਵਾਪਸ ਲਿਆ ਜਾ ਸਕਦਾ ਹੈ। ਯਾਨੀ ਕਿ ਤੁਸੀਂ ਲਗਾਤਾਰ ਗੱਡੀਆਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਬਿਠਾ ਕੇ ਗੇੜੀਆਂ ਨਹੀਂ ਮਾਰ ਸਕਦੇ, ਇਸ ਨੂੰ ਲੈ ਕੇ ਲਗਾਤਾਰ ਜਾਂਚ ਹੁੰਦੀ ਰਹੇਗੀ। ਯਾਨੀ ਕਿ ਹੁਣ ਜੇਕਰ ਤੁਸੀਂ ਟੌਰ ਮਾਰਨੀ ਹੈ, ਜੇਕਰ ਤੁਸੀਂ ਲੋਕਾਂ ਦੇ ਉੱਤੇ ਰੋਬ ਮਾਰਨਾ ਹੈ, ਗੱਡੀਆਂ ਦੇ ਵਿੱਚ ਪੁਲਿਸ ਮੁਲਾਜ਼ਮ ਬਿਠਾ ਕੇ ਗੇੜੀਆਂ ਮਾਰਨੀਆਂ ਨੇ, ਲੋਕਾਂ ਨੂੰ ਡਰਾਉਣ ਦਾ ਕੋਸ਼ਿਸ਼ ਸਮਝਦੇ ਹੋ, ਤਾਂ ਤੁਹਾਨੂੰ ਆਪਣੀ ਜੇਬ ਢਿੱਲੀ ਕਰਨੀ ਪਵੇਗੀ। ਤਾਂ ਹੁਣ ਸੋਚ ਸਮਝ ਕੇ ਬੋਲਿਓ, ਸੋਚ ਸਮਝ ਕੇ ਕੋਈ ਹਰਕਤ ਕਰਿਓ, ਕਿਉਂਕਿ ਤੁਹਾਡੇ ਹੀ ਪੱਲੇ ਉਹ ਰੁਪਏ ਪੈ ਸਕਦੇ ਨੇ। Bureau report, on air.